ਮਾਸਟਰ ਨਾਲ ਗੱਲ ਹੋ ਰਹੀ ਆ, ਪਿਛਲੇ 20 ਮਿੰਟ ਤੋਂ ਫਾਟਕ ਬੰਦ ਆ। ਉਹ ਕਹਿੰਦੇ ਟ੍ਰੇਨ ਜਦੋਂ ਤਰਨ ਤਾਰਨ ਪਹੁੰਚ ਜਾਏਗੀ, ਫੇਰ ਖੋਲ੍ਹੀ ਜਾਏਗੀ। ਸਰ, ਘੰਟਾ ਹੋ ਗਿਆ, ਜਨਤਾ ਪਰੇਸ਼ਾਨ ਹੋਣ ਡਈ, ਬੱਚੇ ਗਰਮੀ ਨਾਲ ਮਰਨ ਡੇ, ਔਰ ਚ ਉਹਦਾ ਕਿਸੇ ਦਾ ਕੀ ਕਸੂਰ ਆ?
ਭਾਈ, ਜਿੰਨੀ ਦੇਰ ਗੱਡੀ ਭਗਤ ਵਾਲੇ ਨਹੀਂ ਨਾ ਪੁੱਜਦੀ,
ਭਗਤ ਵਾਲੇ ਪੁੱਜੀ ਨੂੰ ਭਾਜੀ 15 ਮਿੰਟ ਹੋ ਗਏ ਟ੍ਰੇਨ। ਉਹ ਵੇਖੋ ਦੁਨੀਆ ਮਹਾਰਾਜ, 15 ਮਿੰਟ ਹੋ ਗਏ ਟ੍ਰੇਨ ਲੰਘੀ ਆ, ਦੁਨੀਆ ਟ੍ਰੇਨ ਦੇ ਉੱਤੋਂ ਮੋਟਰਸਾਈਕਲ ਟਪਾਉਣ ਤੇ ਮਜਬੂਰ ਆ। ਬੱਚੇ ਪਰੇਸ਼ਾਨ ਆ, ਫਾਟਕ ਨਹੀਂ ਖੋਲ੍ਹਿਆ ਜਾ ਰਿਹਾ ਇਹਨਾਂ ਵੱਲੋਂ। ਚਾਰ ਚਾਰ ਮੁਲਾਜ਼ਮ ਸਰਕਾਰ ਨੇ ਰੱਖੇ, 50-50 ਹਜ਼ਾਰ ਤਨਖਾਹਾਂ ਦੇਣ ਡੇ ਇਹਨਾਂ ਨੂੰ, ਫਾਟਕ ਨਹੀਂ ਖੋਲ੍ਹਣ ਡੇ। ਸਟੇਸ਼ਨ ਮਾਸਟਰ ਨਾਲ ਗੱਲ ਹੋ ਰਹੀ ਆ, ਪਿਛਲੇ 20 ਮਿੰਟ ਤੋਂ ਫਾਟਕ ਬੰਦ ਆ। ਉਹ ਕਹਿੰਦੇ ਟ੍ਰੇਨ ਜਦੋਂ ਤਰਨ ਤਾਰਨ ਪਹੁੰਚ ਜਾਏਗੀ, ਫੇਰ ਖੋਲ੍ਹੀ ਜਾਏਗੀ। ਸਰ, ਟ੍ਰੇਨ ਤਰਨ ਤਾਰਨ ਪਹੁੰਚੇਗੀ, ਉਦੋਂ ਖੁੱਲ੍ਹੇਗਾ ਫਾਟਕ ਜੀ? ਹਾਂਜੀ ਸਰ, ਆਨਲਾਈਨ ਆਪਣੇ ਅਫਸਰਾਂ ਨਾਲ ਗੱਲ ਕਰ ਰਹੇ ਆ, ਹਾਲੀ ਕਹਿੰਦੇ ਕੋਈ ਵਿਚਾਰਧਾਰਾ ਨਹੀਂ ਫਾਟਕ ਖੋਲ੍ਹਣ ਦੀ। ਕੀ ਗੱਲ ਆ ਜਨਾਬ, ਫਾਟਕ ਕਿਉਂ ਨਹੀਂ ਖੁੱਲ੍ਹਣ ਡਿਆ?
ਭਾਈ ਕਹਿੰਦਾ 5 ਮਿੰਟ ਲੱਗਣੇ ਅਜੇ।
ਵਜ੍ਹਾ ਕੀ ਆ?
ਉਹ ਕਹਿੰਦਾ
ਭਾਜੀ, ਪੌਣਾ ਘੰਟਾ ਹੋ ਗਿਆ, ਜਨਤਾ ਪਰੇਸ਼ਾਨ ਹੋਣ ਡਈ, ਬੱਚੇ ਗਰਮੀ ਨਾਲ ਮਰਨ ਡੇ, ਔਰ ਚ ਉਹਦਾ ਕਿਸੇ ਦਾ ਕੀ ਕਸੂਰ ਆ?
ਭਾਈ, ਜਿੰਨੀ ਦੇਰ ਗੱਡੀ ਭਗਤ ਵਾਲੇ ਨਹੀਂ ਨਾ ਪੁੱਜਦੀ,
ਭਗਤ ਵਾਲੇ ਪੁੱਜੀ ਨੂੰ ਭਾਜੀ 15 ਮਿੰਟ ਹੋ ਗਏ ਟ੍ਰੇਨ ਨੂੰ, 15 ਮਿੰਟ ਤੋਂ ਉੱਤੇ ਟ੍ਰੇਨ ਲੰਘ ਚੁੱਕੀ ਇੱਥੋਂ।
ਉੱਧਰ ਵੀ ਕਰਕੇ ਆ ਲਾਈਵ।
ਜੋ ਸਰਕਾਰੀ ਟਾਈਮ ਵੀ ਤਾਂ ਉਸੇ ਟਾਈਮ ਨਾਲ ਖੁੱਲ੍ਹਣੀ ਗੱਡੀ। ਇਹਦਾ ਕੀ ਕਸੂਰ?
ਆ ਵੀ ਵੀਡੀਓ ਬਣਾਓ ਨਾ ਇੱਧਰ, ਮੈਂ ਤੁਹਾਨੂੰ ਦਿਖਾਉਣਾ ਜਿਹੜੀ ਵੀਡੀਓ ਬਣਾਉਣੀ।
ਆ ਬਣਾ, ਬਣਾ, ਵੀਡੀਓ ਬਣਵਾ।
ਇਹ ਤੇਰੇ ਸਾਹਮਣੇ ਬਟਨ ਲੱਗੇ, ਇੱਧਰ ਮੇਰੀ ਬਣਾ ਯਾਰ। ਇਹ ਤੁਹਾਡੇ ਸਾਹਮਣੇ ਬਟਨ ਲੱਗੇ ਆ ਨਾ, ਇਹਨਾਂ ਦੱਸੋ ਮੈਨੂੰ ਕਿਹੜਾ ਚੱਲਣ ਡਿਆ?
ਕਿਹੜਾ ਚੱਲਣ ਡਿਆ?
ਤੇ ਭਾਈ ਇਹ ਕਿੰਨੇ ਠੀਕ ਕਰਾਉਣਾ? ਜਨਤਾ ਨੇ ਠੀਕ ਕਰਾਉਣਾ ਵਾ?
ਕੀ ਖਰਾਬ ਥੋੜਾ ਹੋਇਆ ਵਾ।
ਖਰਾਬ ਪਿੱਛੋਂ ਲੌਕ ਨਹੀਂ, ਅਨਲੌਕ ਨਹੀਂ ਹੋਇਆ ਪਿੱਛੋਂ। ਫਾਟਕ ਪਿੱਛੋਂ ਖੁੱਲ੍ਹੇਗਾ।
ਵਿੱਚ ਬੱਤੀ ਨਹੀਂ ਆਈ।
ਤੇ 15 ਮਿੰਟ, 20 ਮਿੰਟ ਬੱਤੀ ਨਹੀਂ ਆਏਗੀ ਜਨਾਬ? 25-25 ਮਿੰਟ। ਆ ਵੇਖੋ ਇੱਧਰ, ਗੱਲ ਸੁਣੋ ਜਨਤਾ ਦੀ।
ਤੁਹਾਡੇ ਕੋਲ ਨਾ ਨੰਬਰ ਹੈਗਾ ਸਟੇਸ਼ਨ ਮਾਸਟਰ ਦਾ?
ਹਾਂਜੀ ਭਾਈ।
ਉਹਨਾਂ ਕਹੋ ਇੱਥੇ ਸਕੂਲ ਦੇ ਬੱਚਿਆਂ ਦੀਆਂ ਵੈਨਾਂ ਆਡੀਆਂ ਗਰਮੀ ਚ, ਉਹਨਾਂ ਨੂੰ
ਭਾਈ, ਇੱਕ ਹੈਗਾ ਤੁਹਾਡੇ ਸਾਹਮਣੇ ਲਾਇਆ, ਕਹਿੰਦਾ ਮੈਂ ਖੁਲ੍ਹਾਉਣਾ 2 ਮਿੰਟ।
ਤੁਹਾਨੂੰ ਪਤਾ ਲੱਗ ਜੇ।
ਤੁਹਾਡੇ ਸਕੂਲ ਦੇ ਬੱਚੇ ਪੜ੍ਹਦੇ ਕਿ ਨਹੀਂ ਪੜ੍ਹਦੇ ਤੁਹਾਡੇ?
ਯਾਰ, ਤੁਹਾਡੇ ਸਾਹਮਣੇ।
ਆਹ ਵੇਖੋ, ਸਕੂਲਾਂ ਦੇ ਬੱਚੇ 15-15 ਮਿੰਟ ਤੋਂ ਬਾਹਰ ਖੱਜਲ ਹੋਣ ਡੇ, 15 ਮਿੰਟ ਤੋਂ ਉੱਤੇ ਖੱਜਲ ਹੋ ਰਹੇ ਆ। ਵੇਖੋ ਬੱਚੇ, ਆਹ।